ਬਠਿੰਡਾ ਦੀ ਖਬਰ ਹੈ, ਜਿੱਥੇ ਕਿ ਕੁੜੀ ਨੇ ਆਪਣੇ ਹੀ ਪਿੰਡ ਦੇ ਵਿੱਚ ਲਵ ਮੈਰਿਜ ਕਰਾਈ, ਪਰ ਉਸ ਨੂੰ ਇਹਦਾ ਅੰਜਾਮ ਕਈ ਸਾਲਾਂ ਬਾਅਦ ਭੁਗਤਣਾ ਪਿਆ। ਉਹਦੀ ਮਾਸੂਮ ਧੀ ਤੇ ਉਹਨੂੰ ਅ, ਕਹੀਆਂ ਮਾਰ-ਮਾਰ ਕੇ ਉਹਦੇ ਭਰਾ ਵੱਲੋਂ ਹੀ, ਯਾਨੀ ਕਿ ਕੁੜੀ ਦੇ ਭਰਾ ਵੱਲੋਂ ਹੀ ਔਰ ਉਹਦੇ ਡੈਡੀ ਵੱਲੋਂ, ਯਾਨੀ ਕਿ ਜੇ ਦੋਹਤਰੀ ਦੀ ਗੱਲ ਕਰੀਏ, ਮਾਸੂਮ ਦੋਹਤੀ ਦੀ ਗੱਲ ਕਰੀਏ, ਤਾਂ ਉਹਦੇ ਨਾਨੇ ਵੱਲੋਂ ਤੇ ਮਾਮੇ ਵੱਲੋਂ ਅ, ਕਹੀਆਂ ਮਾਰ-ਮਾਰ ਕੇ ਬੜਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਔਰ ਇਹ ਪੂਰੀ ਖਬਰ ਬਠਿੰਡਾ ਦੀ ਹੈ ਔਰ ਅੱਜ ਵੀ ਲੋਕ ਇਦਾਂ ਦੇ ਨੇ ਜਿਹੜੇ ਕਿ ਮਾਸੂਮ ਦਾ ਕਤਲ ਕਰਨ ਬਾਰੇ ਵੀ ਸੋਚਦੇ ਨਹੀਂ ਹੈ। ਔਰ ਬਠਿੰਡਾ ਦੇ ਪਿੰਡ ਵਿਰਕ ਕਲਾਂ ਦੇ ਵਿੱਚ ਲਵ ਮੈਰਿਜ ਕਰਵਾਉਣ ਵਾਲੀ ਲੜਕੀ ਦੇ ਉੱਤੇ ਉਹਦੇ ਹੀ ਪਿਓ ਨੇ ਤੇ ਭਰਾ ਨੇ ਅਜਿਹਾ ਕਾਤਲਾਨਾ ਹਮਲਾ ਕੀਤਾ, ਕਹੀਆਂ ਮਾਰ-ਮਾਰ ਕੇ ਉਸ ਦੀ ਮਾਸੂਮ ਧੀ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਹਦਾ ਪਤੀ ਜਿਹੜਾ ਆ ਉਹ ਕਿਸੇ ਬੈਂਕ ਦੀ ਵੈਨ ਚਲਾਉਂਦਾ ਆ ਤੇ ਸਵੇਰੇ ਤੜਕੇ ਕੰਮ ਨੂੰ ਨਿਕਲ ਗਿਆ। ਕਹਿੰਦੇ ਕਿ ਮੇਰੀ ਬੇਟੀ ਨੂੰ ਥੋੜਾ ਜਿਹਾ ਜ਼ੁਕਾਮ ਸੀਗਾ ਤੇ ਦਵਾਈ ਲੈਣ ਗਏ ਆ, ਪਰ ਉਸ ਤੋਂ ਬਾਅਦ ਮੈਨੂੰ ਖਬਰ ਮਿਲਦੀ ਹੈ ਕਿ ਉਹਦੇ ਘਰ ਇਹ ਕੁਝ ਹੋ ਗਿਆ। ਕਿੱਡਾ ਵੱਡਾ ਭਾਣਾ ਵਰਤ ਗਿਆ ਔਰ ਐਡਾ ਵੱਡਾ ਦਿਲ ਕਿੱਥੋਂ ਲੈ ਕੇ ਆਉਂਦੇ ਨੇ ਕੋਈ ਕਿ ਮਾਸੂਮ ਦੇ ਨਾਲ ਅਜਿਹਾ ਕਰੋ। ਹਾਲਾਂਕਿ ਅ, ਜਿਹੜਾ ਆ ਬਹੁਤ ਗਲਤ ਹੋਇਆ, ਆਪਦੇ ਪਿੰਡ ਦੇ ਵਿੱਚ ਵਿਆਹ ਕਰਾਇਆ ਸੀਗਾ ਔਰ ਉਸ ਤੋਂ ਬਾਅਦ ਇਹ ਸਾਰੀ ਘਟਨਾ ਸਾਹਮਣੇ ਆਉਂਦੀ ਹੈ ਔਰ ਦਿਲ ਦਹਿਲ ਜਾਂਦਾ ਆ ਕਿ ਮਾਸੂਮ ਦੇ ਨਾਲ ਐਦਾਂ ਕੋਈ ਕਿਵੇਂ ਕਰ ਸਕਦਾ। ਛੋਟੀ ਜਿਹੀ ਜਿੰਦ ਦੇ ਨਾਲ ਕਿਸੇ ਨੂੰ ਕੋਈ ਅ, ਕਿੱਡਾ ਵੱਡਾ ਵੈਰ ਹੋਏਗਾ, ਉਹ ਕਿੰਨੇ ਕਿੰਨੇ ਸਾਲ ਜਿਹੜਾ ਆ ਉਹ ਵੈਰ ਨੂੰ ਲੈ ਕੇ ਤੁਰੇ ਫਿਰਦੇ ਹੋਣਗੇ। ਉਹਦਾ ਜਨਮ ਦਿਨ ਵੀ ਮਨਾਇਆ ਗਿਆ ਔਰ ਤੁਸੀਂ ਦੇਖੋ ਕਿ ਉਸ ਤੋਂ ਬਾਅਦ ਇਹ ਸਭ ਕੁਝ ਹੋਣਾ, ਸ਼ਾਇਦ ਉਹਦਾ ਪਿਓ ਜਿਹੜਾ ਆ ਉਹ ਇਕੱਲਾ ਇਸ ਦੁਨੀਆ ਤੇ ਬਚ ਗਿਆ। ਉਹ ਕਹਿੰਦਾ ਮੈਨੂੰ ਇਨਸਾਫ ਨਹੀਂ ਚਾਹੀਦਾ, ਮੇਰੀ ਬੱਚੀ ਜਾਂ ਮੇਰਾ ਪੁੱਤ, ਅ, ਜਿਹੜੀ ਮੇਰੀ ਅ, ਔਰਤ ਹੈ ਉਸ ਨੂੰ ਜਿਉਂਦਿਆਂ ਕਰ ਦਿਓ। ਬਹੁਤ ਦਰਦਨਾਕ ਖਬਰ ਹੈ, ਵਿਰਕ ਕਲਾਂ ਦੱਸਿਆ ਜਾ ਰਿਹਾ ਬਠਿੰਡੇ ਦਾ, ਜਿੱਥੇ ਦੀ ਇਹ ਪੂਰੀ ਖਬਰ ਹੈ। ਔਰ ਧੀ ਤੇ ਉਹਦੀ ਮਾਂ ਨੂੰ, ਯਾਨੀ ਕਿ ਮਾਮੇ ਨੇ ਹੀ ਆਪਦੀ ਦੋਹਤਰੀ ਨੂੰ ਤੇ ਆਪਦੀ ਭੈਣ ਨੂੰ ਕਹੀਆਂ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਬੜੀ ਦਰਦਨਾਕ ਘਟਨਾ ਆ। ਤੁਸੀਂ ਦੇਖੋ ਕਿੰਨੀ ਸੋਹਣੀ ਮਾਸੂਮ ਹੈ ਔਰ ਉਹਦੇ ਨਾਲ ਇਹ ਸਭ ਕੁਝ ਕੀਤਾ, ਕਹੀ ਮਾਰ-ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਆ। ਤਸਵੀਰ ਤੁਹਾਡੇ ਸਾਹਮਣੇ ਆ ਕਿ ਕਿੱਡਾ ਅ, ਖਤਰਨਾਕ ਮੰਜ਼ਰ ਹੋਏਗਾ। ਫਿਲਹਾਲ ਉਸ ਪਤੀ ਦੇ ਨਾਲ, ਯਾਨੀ ਕਿ ਅ, ਬੱਚੀ ਦੇ ਬਾਪ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਆ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਬਾਈ ਮੇਰਾ ਨਾਂ ਰਵੀ ਹੈ, ਵਿਰਕ ਕਲਾਂ ਪਿੰਡ ਆ ਮੇਰਾ।
ਅੱਛਾ।
ਕੈਪੀਟਲ 'ਚ ਕੈਸ਼ ਵੈਨ ਚਲਾਉਣਾ ਮੈਂ।
ਅੱਛਾ।
ਨਹੀਂ, ਮੈਂ ਤੜਕੇ ਕੰਮ ਤੇ ਆਇਆ, ਕੁੜੀ ਨੂੰ ਜ਼ੁਕਾਮ ਸੀ, ਗੋਸ਼ੀ ਦੇ ਦਵਾਈ ਲੈਣ ਗਏ ਆ।
ਅੱਛਾ ਜੀ।
ਇਹਨਾਂ ਨੇ ਆ ਕੇ ਮਗਰੋਂ ਨਾਲੇ ਤਾਂ ਮੇਰੇ ਡੈਡੀ ਦੇ ਮਾਰੇ, ਉਹਨਾਂ ਨੂੰ ਤਾਂ ਖਤਮ ਹੀ ਕਰਤਾ ਬਾਈ, ਡੈਡੀ ਵੇਲ ਨੂੰ ਛੁਡਾ ਤੇ ਇਹ ਅੰਦਰ ਸੀਗੇ।
ਅੱਛਾ। ਕਿਹਨੇ ਕਿਹਨੇ ਮਾਰਿਆ ਕਿਹਨੇ ਮਾਰਿਆ ਕਿਹਨੇ?
ਤੇ ਯਾਰ ਬਾਈ ਮੈਂ ਇਹ ਰਾਜਵੀਰ ਤੇ ਉਹਦਾ ਮੁੰਡਾ ਪਰਮਪਾਲ ਜੀ ਕੰਗ ਆ ਜੀ।
ਮਾਰਿਆ ਕਿਉਂ ਹੈ? ਮਾਰਿਆ ਕਿਉਂ?
ਪਤਾ ਹੀ ਨਹੀਂ ਜੀ, ਕੋਈ ਕਦੇ ਕੋਈ ਚੰਗਾ ਨਹੀਂ ਆਖਿਆ, ਕੋਈ ਮਾੜਾ ਨਹੀਂ ਆਖਿਆ ਜੀ, ਕਦੇ ਕਿਸੇ ਦੇ ਮੱਥੇ ਵੀ ਨਹੀਂ ਲੱਗਿਆ ਮੈਂ।
ਅੱਛਾ।
ਮੈਂ ਤੜਕੇ ਨਿਕਲਿਆ ਹੁਣ ਹੱਥ ਨੇ ਸੱਤ ਵਜੇ ਕੰਮ ਤੇ ਜਾਂਦਾ, ਘਰੇ ਜਾਣਾ।
ਕਿਹਦਾ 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 ਕਤਲ ਕੀਤਾ ਹੈਗਾ ਹੁਣ?
ਮੇਰੇ ਘਰ ਵਾਲੀ ਜਸ਼ਮਨਦੀਪ ਕੌਰ, ਮੇਰੀ ਗੁੜੀਆ ਏਕਮਨੂਰ ਸ਼ਰਮਾ ਜੀ, ਤੇ ਮੇਰੇ ਡੈਡੀ ਨੂੰ ਕਹੀ ਲੈ ਕੇ ਪਏ ਸੀ, ਉਹ ਪਿੰਡ ਵਾਲੇ ਇੰਨੇ ਨੂੰ ਆ ਗਏ ਜੀ, ਉਹਨਾਂ ਨੇ ਛੁਡਾਤਾ ਜੀ।
ਹਾਂ। ਅੱਛਾ। ਅੱਛਾ, ਤੁਹਾ- ਤੁਹਾਡੀ ਲਵ ਮੈਰਿਜ ਸੀਗੀ?
ਹਾਂਜੀ ਬਾਈ, ਲਵ ਮੈਰਿਜ ਸੀ, ਪੰਜ ਸਾਲ ਹੋ ਗਏ ਸੀਗੇ ਜੀ, ਚਾਰ ਸਾਲ ਜੀ।
ਅੱਛਾ, ਇਹ ਅਹ, ਮਾਰਨ ਵਾਲੇ ਤੁਹਾਡੇ ਲੜਕੀ ਦੇ ਪਿਤਾ ਨੇ?
ਲੜਕੀ ਦੇ ਪਿਤਾ ਜੀ।
ਤੇ ਨਾਲ ਕੌਣ ਸੀਗਾ?
ਉਹਨਾਂ ਦਾ ਮੁੰਡਾ ਪਰਮਪਾਲ ਜੀ।
ਕੀ ਮੰਗ ਕਰਦੇ ਹੋ ਹੁਣ?
ਬਾਈ ਬਣ ਕੇ ਮੈਨੂੰ ਇਨਸਾਫ ਦਵਾ ਦਿਓ, ਮੇਰੀ ਕੁਛ ਮੈਨੂੰ ਇਨਸਾਫ ਵੀ ਨਹੀਂ ਚਾਹੀਦਾ, ਮੈਨੂੰ ਇਹ ਜਿਉਂਦੇ ਕਰ ਦੇਣ, ਮੈਨੂੰ ਕੁਛ ਨਹੀਂ ਚਾਹੀਦਾ।
ਅੱਛਾ।
ਮੈਂ ਬਾਹਰ ਜਾਣਾ ਸੀ, ਮੈਂ ਸਾਰੀ ਫਾਈਲ ਬਣਾਈ ਬੈਠਾ ਸੀ ਬਾਈ।
ਅੱਛਾ।
ਕੋਈ ਇਹੋ ਜਿਹੀ ਤਾਈ ਕਿਸੇ ਨਾਲ ਲਾਗ ਡਾਟ ਨਹੀਂ, ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ।
ਪਹਿਲਾਂ ਕੋਈ ਗੱਲਬਾਤ ਹੋਈ?
ਨਾ ਨਾ ਜੀ ਬਾਈ, ਕਿਤੇ ਚਾਰ ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ ਤੁਹਾਡੇ ਲਵ ਮੈਰਿਜ ਹੋਏ? ਚਾਰ ਸਾਲ ਹੋ ਗਏ ਸੀ।
ਹਾਂਜੀ।
ਤੇ ਹੁਣ ਬੱਚੀ?
ਬੱਚੀ ਡੈਡ ਕਰਤੀ ਬਾਈ, ਮਰ ਗਈ ਬਾਈ।
ਅੱਛਾ।
ਡੇਢ ਸਾਲ ਦੀ ਸੀਗੀ।
ਪਹਿਲਾਂ ਕੋਈ ਧਮਕੀਆਂ ਧਮਕੀਆਂ?
ਨਾ ਬਾਈ, ਕੋਈ ਵੀ ਨਹੀਂ ਯਾਰ, ਕਿਸੇ ਦੇ ਮੱਥੇ ਹੀ ਨਹੀਂ ਲੱਗੇ। ਜੇ ਮ- ਧਮਕੀ ਤਾਂ ਤਾਂ ਦਵੇ ਜੇ ਕਿਸੇ ਦੇ ਮੱਥੇ ਲੱਗੀ ਹੈ।
ਅੱਛਾ, ਤੁਸੀਂ ਇੱਕੋ ਪਿੰਡ 'ਚ ਮੈਰਿਜ ਕਰਾਈ ਸੀ?
ਹਾਂਜੀ ਬਾਈ।
ਅੱਛਾ, ਕੋਈ ਕਾਸਟ ਦਾ ਰੌਲਾ ਸੀ ਜਾਂ ਕੀ ਸੀਗਾ?
ਕੋਈ ਵੀ ਨਹੀਂ ਸੀ, ਕੋਈ ਗੱਲਬਾਤ ਹੀ ਹੈ ਨਹੀਂ ਸੀ ਬਾਈ।
ਨਹੀਂ, ਫਿਰ ਚਾਰ ਸਾਲ ਬਾਅਦ ਇਹ ਹਾਲਾਤ ਕਿਉਂ ਬਣੇ?
ਬਾਈ ਸਾਨੂੰ ਆਪ ਨਹੀਂ ਸਮਝ ਆਈ ਜਾਂਦਾ ਵੀ ਅਸੀਂ ਮਾੜਾ ਕੀ ਕਰਿਆ ਸੀ ਬਾਈ ਇਹਨਾਂ ਦਾ।
ਠੀਕ।